ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਣੀ ਸਲਵਾਰ ਪੌਂਚਿਆਂ ਤੇ ਗਿਰਦੀ ਹੈ ਤੇ ਨਾਲ ਹੀ ਉਹ ਖੜੀ ਖੜੀ ਸਲਵਾਰ ਰਹੇਗੀ। ਜੇਕਰ ਆਪਾਂ ਇਸ ਤਰੀਕੇ ਨਾਲ ਇੱਕ ਕਾਟ ਪਾਵਾਂਗੇ, ਇਹ ਵਾਲੀ ਕਾਟ ਪਾਉਣੀ ਹੈ ਵਾਲੇ ਨੂੰ, ਇਹ ਕਾਟ ਪਾਉਣੀ ਆਪਾਂ ਅੱਧੇ ਇੰਚ ਤੇ, ਇੱਥੋਂ ਅੱਧੇ ਇੰਚ ਤੇ ਲੈਣੀ, ਅੱਗੇ ਆਪਾਂ ਡਾਊਨ ਕਾਟ ਪਾ ਦੇਣੀ ਹੈ ਇਸ ਤਰੀਕੇ ਨਾਲ। ਪੂਰੀ ਲਾਸਟ ਤੱਕ ਨਹੀਂ ਪਾਉਣੀ, ਤਾਂ ਜੋ ਫਿਰ ਆਪਣੀ ਸਲਵਾਰ ਦੂਸਰੀ ਸਾਈਡ ਤੋਂ ਉੱਚੀ ਹੋ ਜਾਣੀ ਹੈ। ਇਸ ਦੀ ਆਪਾਂ ਹੁਣ ਕਟਾਈ ਪਾ ਦੇਣੀ ਹੈ ਇਸ ਤਰੀਕੇ ਨਾਲ। ਇਸ ਤਰ੍ਹਾਂ ਹੁਣ ਆਪਣੀ ਕਾਟ ਪੈ ਗਈ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਇੱਥੋਂ ਵਾਲਾ ਜਿਹੜਾ ਵੱਲ ਹੋਵੇਗਾ, ਜਿੱਥੋਂ ਆਪਾਂ ਵਿਚਕਾਰ ਵਾਲਾ ਸੈਂਟਰ ਵਾਲਾ ਆਪਾਂ ਵੱਲ ਬਹੁਤ ਵੱਡਾ ਚੱਕਣਾ, ਇਸ ਤਰੀਕੇ ਨਾਲ ਵੱਲ ਨੂੰ ਵੱਡਾ ਚੱਕਣਾ, ਤਾਂ ਜੋ ਫਿਰ ਆਪਣੀ ਕਰੀਜ਼ ਬਣ ਜਾਏਗੀ। ਇਸ ਤਰੀਕੇ ਨਾਲ ਵੱਲ ਨੂੰ ਵੱਡਾ ਚੱਕਣਾ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। Thanks for watching. ਮਿਲਦੇ ਹਾਂ ਹੋਰ ਕੋਈ ਨਵੀਂ ਵੀਡੀਓ।